ਇਹ ਗੁਰਨਾਨਕਨਗਰ ਭੁੱਲ ਰੋਡ ਗਰਾਸਕੂ ਲੱਗੇ ਗਰਾਸਕੂ ਲੱਗੇ ਜੀ ਇਹ ਗੱਡੀ ਦਾ ਕੋਈ ਮਾਰਗ ਛੁੱਟ ਗਿਆ ਕਾਰ ਵਾਲ ਮਾਰਗ ਛੁੱਟ ਗਿਆ ਜੀ ਕਿਸੇ ਨੇ ਵੇਖਿਆ ਥੋੜੀ ਆ ਹਾਂ ਜੀ ਉਹਨੇ ਫੌਲਾ ਲੱਗ ਇਹ ਟੈਂਕੀ ਲੱਗ ਕੋ ਘਰ ਕਹਿੰਦੇ ਜੇ ਇਹਨਾਂ ਦਾ ਕੈਂਪ ਚ ਟੈਂਕੀ ਲੱਗੇ ਕੋਈ ਪ੍ਰਸ਼ਾਨ ਕਰਿਆ ਰੱਖਣਾ ਸ਼ਾਂਤੀ ਨਗਰ ਪ੍ਰਸ਼ਾਨ ਕਰ ਗਿਆ ਲੱਗ ਉਹ ਗੇਨ ਉਹਨਾਂ ਦਾ ਘਰ ਭਲਾ ਤੇ ਕਾਫੀ ਘੇਰੇ ਤੋਂ ਕੋਈ ਜ਼ਿਆਦਾ ਮਲਾਜਮ ਇੱਥੇ ਹੁਣ ਆਏ ਨੇ ਇਹਨੇ ਜਿਹੜੇ ਇਕੱਲੇ ਇੱਥੇ ਪੈ ਗਿਆ ਮੁੰਡਿਆਂ ਦਾ ਕਾਉਂਟਰ ਕਾਉਂਟਰ ਲਾ ਕੇ ਸੈੱਡ ਕੀਤੀ ਹੈ ਕਾ ਕਪੀਆ ਸੋ ਆਇਆ ਤੇ ਉਹਨਾਂ ਦਾ ਕਾਰ ਵਾਲਾ ਖੋਤਾ ਨਹੀਂ ਉਹ ਨਿਕਲ ਗਿਆ ਵਾ ਇਹ ਸਰ ਗੁਰਨਾਨਕ ਤੇ ਗੁਰਨਾਨਕ ਸਕੂਲ ਦੇ ਸਾਹਮਣੇ ਤੇ ਬਰਦਾਸ਼ਾਹ ਕੋਰੋਡ ਤੇ ਆ ਜੀ ਇੱਥੇ ਤੇ ਲੇਡੀ ਜੀ ਜਵਿੰਦਰ ਕੌਰ ਵਾਈਫ ਆਫ ਲੇਟ ਤੇ ਚਰਨਜੀਤ ਸਿੰਘ ਸ਼ਾਂਤੀ ਨਗਰ ਦੇ ਰਹਿਣ ਵਾਲੇ ਆ ਜੀ ਇਹ ਤੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਵਾਪਸ ਜਾ ਰਹੇ ਸੀਗੇ ਤੇ ਉਧਰੋਂ ਕੋਈ ਤੇ ਫਸਟ ਹੈਡ ਵੱਲੋਂ ਨਾਮ ਰੂਮ ਤੇ ਵੀ ਕਲਾਇਆ ਜੀ ਜਿਸ ਨਾਲ ਤੇ ਵੀ ਕੱਲੇ ਫੇਟ ਮਾਰੀ ਇਹਨਾਂ ਨੂੰ ਜੀ ਉਸ ਨਾਲੇ ਦੀ ਮਤਲਬ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ ਕਿੰਨਾਕ ਸਮਾਂ ਦੱਸਿਆ ਜਾਂਦਾ ਹੈ ਇਹ ਤੇ 7 ਵਜੇ ਦੀ ਗੱਲ ਹੈ ਇਸੇ ਦੀ ਕੀ ਕਾਰਵਾਈ ਕੀਤੀ ਹੈ ਕਾਰਵਾਈ ਸਾਰਾ ਉਹਨਾਂ ਦੇ ਬੇਟੇ ਦੇ ਬਿਆਨ ਲੈ ਕੇ ਜੋ ਕਾਨੂੰਨੀ ਕਾਰਵਾਈ ਹੈ ਉਹ ਤੇ ਕੀਤੀ ਜਾਊਗੀ ਕੋਈ ਫੁਟੇ ਸਾਹਮਣੇ ਆਈ ਫੁਟੇ ਸਾਰਾ ਜੇ ਦੁਕਾਨਾਂ ਤੇ ਬੰਦ ਨੇ ਜੀ ਦੁਕਾਨਾਂ ਤੋਂ ਸੀਸੀਟੀਵੀ ਦੀ ਫੁਟੇਜ ਲੈ ਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜੀ ਵੀ ਐਸੈਸਰੀ ਵੀ ਇੱਥੇ ਦੁੱਭੀ ਨਜ਼ਰ ਆਈ ਹੈ ਜਿਹੜੀ ਜੀ ਜੀ ਉਹ ਸਾਰਾ ਠੱਕ ਹਾਂ ਜੀ ਉਹਨਾਂ ਨੂੰ ਟ੍ਰੇਸ ਕਰ ਰਹੇ ਹਾਂ ਜੇ ਫਿਰ ਇਸ ਨੂੰ ਬਾਅਦ ਪਾ